ਵੀਰ ਜੀ, ਤੁਸੀਂ ਕਹਿੰਦੇ ਨਾਕੇ ਲੱਗੇ, ਜੇ ਨਾਕੇ ਲੱਗੇ ਹੋਣ ਤੇ ਰਾਤੀ ਤਿੰਨ ਤਿੰਨ ਬੰਦੇ ਮੋਟਰਸਾਈਕਲ ਤੇ, ਬਿਨਾਂ ਨੰਬਰ ਤੋਂ ਮੋਟਰਸਾਈਕਲ ਹੋਵੇ ਤੇ ਉਹਨਾਂ ਕੋਲ ਹਥਿਆਰ ਹੋਣ, ਸਾਡੇ ਚੌਂਕੀਦਾਰ ਨੂੰ ਰਾਤ ਦੇ ਵੇਲੇ ਸਕੂਟਰ, ਮੋਟਰਸਾਈਕਲ ਜਾਂ ਐਕਟਿਵਾ ਤੇ ਆ ਕੇ ਤਿੰਨ ਤਿੰਨ ਬੰਦੇ ਲੰਘਣੇ, ਉਹਨੂੰ ਕਿਰਪਾਨਾਂ ਦਤਾ ਦਾਤ ਦਿਖਾਣੇ। ਜਿਹੜਾ ਅਸੀਂ ਹਰ ਸਾਲ ਰਾਵਣ ਫੂਕਦੇ ਆ ਨਾ, ਇੱਕ ਦੋ ਰਾਵਣ ਚੋਰਾਂ ਦੇ ਫੂਕ ਦਿਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JBD TV. ਅੱਜ ਅਸੀਂ ਪਹੁੰਚੇ ਪੰਜ ਪੀਰ ਬਾਜ਼ਾਰ ਦੇ ਵਿੱਚ। ਤੁਸੀਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਰੋਜ਼ ਦਿਹਾੜੀ ਦੀਆਂ ਵਾਰਦਾਤਾਂ ਹੋ ਰਹੀਆਂ ਤੇ ਕਮੇਟੀ ਮੈਂਬਰ ਜਿਹੜੇ ਸਾਰੇ ਇੱਥੇ ਪਹੁੰਚੇ ਪਏ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੈਂ ਮਾਮਲਾ ਕੀ ਹੈ ਜੀ। ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹਦੇ ਬਾਰੇ ਮਾੜਾ ਜਿਹਾ ਦੱਸੋ ਕੀ ਚੱਕਰ?
ਅੱਜ ਅਸੀਂ ਪੁਲਿਸ ਕਮਿਸ਼ਨਰ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨ ਲਈ ਸਾਰੇ ਬਾਜ਼ਾਰ ਦੇ ਦੁਕਾਨਦਾਰ ਇਕੱਠੇ ਹੋਏ ਸੀ ਕਿ ਬਾਜ਼ਾਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਜਾਂਦੇ ਹਨ ਦਿਨ ਪ੍ਰਤੀ ਦਿਨ। ਰੋਜ਼ ਅੱਜ ਮਹੀਨਾ ਡੇਢ ਹੋ ਚੱਲਿਆ ਸੀ, ਸਾਡੇ ਚੌਂਕੀਦਾਰ ਨੂੰ ਰਾਤ ਦੇ ਵੇਲੇ ਸਕੂਟਰ, ਮੋਟਰਸਾਈਕਲ ਜਾਂ ਐਕਟਿਵਾ ਤੇ ਆ ਕੇ ਤਿੰਨ ਤਿੰਨ ਬੰਦੇ ਲੰਘਣੇ, ਉਹਨੂੰ ਕਿਰਪਾਨਾਂ ਦਤਾ ਦਾਤ ਦਿਖਾਣੇ ਕਿ ਤੂੰ ਇਹਦਾ ਨਾਕ ਲੈਣ ਤਾਂ ਇੱਥੋਂ ਦੌੜ ਜਾ। ਉਹ ਕਹਿੰਦਾ ਮੈਂ ਨੌਕਰੀ ਲਈ ਮੈਨੂੰ ਰੱਖਿਆ, ਮੈਂ ਕੀ ਇਹਦਾ ਨਾਕ ਲੈਂਦੇ ਨੇ। ਫਿਰ ਹਾਰ ਕੇ ਇੱਕ ਦਿਨ ਚੌਂਕੀਦਾਰ ਬਹੁਤ ਪਰੇਸ਼ਾਨ ਹੋ ਗਿਆ, ਉਹ ਡਰ ਗਿਆ, ਕਹਿੰਦਾ ਬਾਬੂ ਜੀ, ਸਰਦਾਰ ਜੀ, ਮੈਂ ਕੰਮ ਪੇ ਨਹੀਂ ਆਊਂਗਾ। ਉਸ ਦਿਨ ਬਾਜ਼ਾਰ ਵਾਲਿਆਂ ਨੇ ਕੁਛ ਆਪ ਪੇਨ ਲਈ ਕਿ ਦੇਖੀਏ ਕੌਣ। ਜਦੋਂ ਰਾਤੀ ਕੋਈ ਲੰਘਿਆ, ਇਹਨਾਂ ਨੇ ਲਲਕਾਰੇ, ਉਹਨੂੰ ਮਾਰਿਆ ਤੇ ਉਹ ਜਾਂਦੇ ਹੋਏ ਨੇ ਜਦੋਂ ਚੌਂਕੀਦਾਰ ਨੇ ਵੀ ਉਹਨਾਂ ਨੂੰ ਪਿੱਛੇ ਡੰਡਾ ਉਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣਾ ਇਹ ਜਿਹੜਾ ਹਥਿਆਰ ਨਾ ਸੁੱਟ ਕੇ ਚਲੇ ਗਏ। ਤੇ ਆ ਦੇਖੋ ਨਾ, ਜਿਹਦੇ ਪੈ ਜੇ ਉਹਦੀਆਂ ਦੋ ਫਾਂਕਾਂ ਨੇ। ਤੁਸੀਂ ਇਹ ਹਾਲਾਤ ਦੇਖ ਲਓ ਬਾਜ਼ਾਰ ਦੇ ਬਣੇ ਪਏ ਨੇ। ਤੇ ਨਾ ਹੀ ਦੂਜੀ ਸਾਡੀ ਰਿਕੁਐਸਟ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਹੈ ਕਿ ਸਾਡੇ ਬਾਜ਼ਾਰ ਦੀਆਂ ਦੋ ਮਹੀਨੇ ਤਿੰਨ ਹੋ ਚਲੇ ਲਾਈਟਾਂ ਨਹੀਂ ਜਗਦੀਆਂ ਪਈਆਂ, ਇਸ ਕਰਕੇ ਲਾਈਟਾਂ ਦਰੁਸਤ ਕਰਾਈਆਂ ਜਾਣ। ਔਰ ਸੀਪੀ ਸਾਹਿਬ ਜਿਹੜੇ ਪੁਲਿਸ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸੀਪੀ ਸਾਹਿਬ ਤੁਹਾਨੂੰ ਇਹ ਸਖਤ ਕੋਈ ਸਟੈਂਡ ਲੈਣਾ ਪੈਣਾ, ਚਾਹੇ ਮੁੱਖ ਮੰਤਰੀ ਜੀ ਕੋਲੋਂ ਹਰੀ ਝੰਡੀ ਲਓ, ਚਾਹੇ ਸੈਂਟਰ ਕੋਲੋਂ ਹਰੀ ਝੰਡੀ ਲਓ। ਜਿਹੜਾ ਅਸੀਂ ਹਰ ਸਾਲ ਰਾਵਣ ਫੂਕਦੇ ਆ ਨਾ, ਇੱਕ ਦੋ ਰਾਵਣ ਚੋਰਾਂ ਦੇ ਫੂਕ ਦਿਓ। ਜਿੱਦਣ ਇਹੋ ਜਿਹਾ ਕੰਮ ਕਰਾਂਗੇ ਨਾ, ਇਹਨਾਂ ਨੂੰ ਉਦਣ ਠੱਲ ਪੈਣੀ। ਇਸ ਲਈ ਇਹਨਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਪਏ।
ਕਿੱਦਾਂ ਦੇਖਦੇ ਹੋ ਕਿ ਦਿਨ ਦਿਹਾੜੇ ਰੋ ਅੱਜ ਕੱਲ੍ਹ ਦਿਨ ਦਿਹਾੜੇ ਵੀ ਜਿਹੜੇ ਘਰੋਂ ਨਿਕਲਣਾ ਬਾਹਰ ਮੁਸ਼ਕਲ ਹੋ ਚੁੱਕਾ ਹੋਇਆ ਵਾ। ਤੁਸੀਂ ਦੱਸੋ ਕਿ ਰਾਤ ਨੂੰ ਜਿਹੜੇ ਲਾਈਟਾਂ ਵਗੈਰਾ ਵੀ ਨਹੀਂ ਜਗਦੀਆਂ, ਚੌਂਕੀਦਾਰ ਤੱਕ ਸੇਫ ਨਹੀਂ ਹੈਗੇ, ਤੇ ਅਸੀਂ ਆਪਣੇ ਆਪ ਨੂੰ ਕਿੱਥੇ ਸੇਫ ਸਮਝਦੇ ਹਾਂ?
ਉਹੀ ਤਾਂ ਕਹਿੰਦੇ, ਤੁਸੀਂ ਇਹ ਗੱਲ ਕਰਦੇ ਦਿਨ ਤੇ ਰਾਤ ਦੀ। ਵੀਰ ਜੀ, ਸਾਢੇ ਸੱਤ ਵਜੇ ਸਾਡੇ ਚੌਂਕ ਦੇ ਵਿੱਚ ਚੱਕਰਧਾਰੀ ਮੰਦਿਰ ਹੈ, ਇੱਕ ਬੰਦਾ ਆਂਦਾ, ਪੰਡਤ ਜੀ ਬੈਠੇ, ਉਹਨੇ ਸਾਹਮਣੇ ਨਾਗ ਦੇਵਤਾ ਜਿਹੜਾ ਕਿ ਕੋਪਰ ਦਾ ਸੀ, ਉਹ ਚੁੱਕ ਕੇ ਦੌੜਿਆ। ਬਾਜ਼ਾਰ ਦੇ ਸਾਰੇ ਬੰਦੇ ਨੇ, ਕਿਸੇ ਨੇ ਸਕੂਟਰ ਮੋਟਰਸਾਈਕਲ ਲੈ ਕੇ, ਕੋਈ ਇੱਧਰਲੀ ਗਲੀ, ਕੋਈ ਉੱਧਰਲੀ ਗਲੀ, ਹਾਰ ਕੇ ਉਹਨੂੰ ਉਹਨਾਂ ਨੇ ਪ੍ਰਤਾਪ ਬਾਗ ਦੇ ਕੋਲ, ਸ਼ਿਵਾਜੀ ਪਾਰਕ ਦੇ ਕੋਲ ਪਾਰਕ 'ਚ ਉਹਨੂੰ ਫੜ ਲਿਆ। ਉਹਦੇ ਕੋਲ ਨਾਗ ਦੇਵਤਾ ਲੈ, ਉਹਨੇ ਚਿੱਟਾ ਪੀਤਾ ਹੋਇਆ ਸੀ। ਕੀ ਅਸੀਂ ਉਹਦਾ ਨਕਲ ਬਿੱਲ ਸਾਢੇ ਸੱਤ ਮੰਦਿਰ ਦੇ ਵਿੱਚ ਭਗਵਾਨ ਹੀ ਸੇਫ ਨੇ। ਅੱਜ ਤੋਂ ਸਾਲ ਪਹਿਲਾਂ ਸਾਡੇ ਮੰਦਿਰ 'ਚ ਚੋਰੀ ਹੋਈ ਸੀ, ਇਹੋ ਹੀ ਤਿੰਨ ਨੰਬਰ ਥਾਣਾ ਸੀ ਜਿਨ੍ਹਾਂ ਨੇ ਪੂਰੀ ਪੇਨ ਲੈ ਕੇ ਸਾਰਾ ਸਮਾਨ ਵੀ ਸਾਨੂੰ ਬਰਾਮਦ ਕਰਵਾਇਆ ਔਰ ਚੋਰ ਵੀ। ਫਿਰ ਜਦੋਂ ਬੰਦਾ, ਕਾਰਨ ਪਤਾ ਕੀ ਹੈ, ਥਾਣੇ ਤੋਂ ਕੋ ਦੁਕਾਨਦਾਰ ਦੁਕਾਨਦਾਰੀਆਂ ਕਰਨ ਜਦੋਂ ਜਾਣਾ, ਉਹਨਾਂ ਕਹਿਣਾ ਤੁਸੀਂ ਦੇਖਿਆ ਸੀ, ਤੁਸੀਂ ਉਹਦੀ ਕੰਪਲੇਂਟ ਲਿਖਾਓ ਜੀ, ਉਹਦਾ ਨਾਮ ਤੁਸੀਂ ਪਹਿਚਾਣ ਲਓਗੇ। ਦੁਕਾਨਦਾਰਾਂ ਨੇ ਆਪਣੇ ਦੁਕਾਨ ਤੋਂ ਪਹਿਲਾਂ ਵਪਾਰ ਤੋਂ ਹੀ ਬਹੁਤ ਪਰੇਸ਼ਾਨ ਨੇ ਤੇ ਇਹ ਵਾਲੇ ਪੰਗਿਆਂ 'ਚ ਥੋੜ੍ਹਾ ਪੈਣਗੇ।
ਜਿੱਦਾਂ ਕਿ ਤੁਸੀਂ ਅ, ਇੱਕ ਹਥਿਆਰ ਵੀ ਰੱਖਿਆ ਹੋਇਆ ਇੱਥੇ, ਜਿਹੜਾ ਹਥਿਆਰ ਜਿਹੜੇ ਅ, ਕੋਈ ਕਾਰਵਾਈ ਅ, ਵਾਰਦਾਤ ਕਰਨ ਵਾਸਤੇ ਆਏ ਸੀ ਜਿਹੜੇ ਕਿ ਬੰਦੇ ਜਿਹਨਾਂ ਦਾ ਹਥਿਆਰ ਖੋਇਆ ਗਿਆ?
ਹਾਂਜੀ ਹਾਂਜੀ ਬਿਲਕੁਲ ਜੀ। ਹੋਰ ਰਾਤੀ ਤਿੰਨ ਵਜੇ ਮੋਟਰਸਾਈਕਲ ਤੇ ਬਿਨਾਂ ਪਲੇਟ ਤੇ ਨੰਬਰ ਪਲੇਟ ਤੋਂ ਜਿਹੜਾ ਕੋਈ ਜਾਂਦਾ ਪਿਆ, ਜਾਂ ਤੇ ਉਹਨੇ ਵਾਜੇ ਰੱਖੇ ਹੋਣ, ਕੋਈ ਢੋਲ ਰੱਖਿਆ ਹੋਵੇ, ਜਾਂ ਕੋਈ ਪਗੜੀ ਉਹਦਾ ਕਿਤੇ ਹੋਰ ਗੀਤ ਗਾਣ ਗਿਆ, ਜਾਂ ਕੋਈ ਗਾਇਕ ਹੈ, ਜਾਂ ਹਲਵਾਈ ਦੇ ਕੋਲ ਹਲਵਾਈ ਦਾ ਸਮਾਨ ਹੋਵੇ, ਫਿਰ ਵੀ ਇਹ ਦਾਤ ਲੈ ਕੇ ਤਿੰਨ ਵਜੇ ਕਿਹੜੇ ਕੰਮ ਲਈ ਘੁੰਮਿਆ ਆ? ਜੇ ਵਾਰਦਾਤ ਕਰਨ ਲਈ ਨਹੀਂ ਘੁੰਮਿਆ ਤੇ ਹੋਰ ਕਿਸ ਕੰਮ ਲਈ ਜਾਂਦਾ ਪਿਆ? ਔਰ ਬਿਨਾਂ ਨੰਬਰ ਤੋਂ।
ਕਿੰਨੇ ਕਿੰਨੇ ਕੁ ਬੰਦੇ ਸੀਗੇ ਜਿਹੜੇ ਵਾਰਦਾਤ ਕਰਨ ਆਏ ਸੀਗੇ? ਅਹ ਜੇ ਉਹਨਾਂ ਦੀ ਕੋਈ ਫੁਟੇਜ ਵਗੈਰਾ ਆਈ ਤੇ ਤੁਸੀਂ ਪੁਲਿਸ ਵਗੈਰਾ ਕੋਈ ਕੰਪਲੇਂਟ ਕੀਤੀ ਕਿ ਤੁਹਾਡੀ?
ਨਹੀਂ, ਅਸੀਂ ਕਿਸੇ ਨੂੰ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ। ਸਾਡੇ ਕੋਲ ਉਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ ਬਿਨਾਂ ਨੰਬਰ ਤੇ ਮੋਟਰਸਾਈਕਲ ਦਾ।
ਕਿੰਨੇ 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 ਬੰਦੇ ਸੀਗੇ ਜਿਹੜੇ ਵਾਰਦਾਤ ਕਰਨ ਆਏ?
ਤਿੰਨ ਜਣੇ, ਤਿੰਨ ਜਣੇ।
ਤਿੰਨ ਜਣੇ।
ਹਾਂ, ਇੱਕੋ ਬਾਈਕ ਤੇ, ਇੱਕੋ ਬਾਈਕ ਤੇ ਸੀਗੇ।
ਇੱਕ ਬਾਈਕ ਤੇ ਸੀ ਕਿ ਦੋ ਬਾਈਕਾਂ ਸੀਗੀਆਂ?
ਇੱਕ ਦਿਨ ਬਾਈਕ ਤੇ ਸੀ, ਦੋ ਤਿੰਨ ਦਿਨ ਬਾਅਦ ਇੱਕ ਵਾਰੀ ਐਕਟਿਵਾ ਤੇ ਵੀ ਸੀਗੇ। ਉਹਦਾ ਨਾਂ ਵਾਹ।
ਜੀ, ਕਿੱਦਾਂ ਦੇਖ ਰਹੇ ਹੋ ਕਿ ਉੱਚੀ ਦੂਰੀ ਦੇ ਉੱਤੇ ਜਿਹੜੇ ਨਾਕੇ ਵੀ ਲੱਗੇ ਹੋਏ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਾਫੀ ਜਿਹੜੇ ਉੱਚੇ ਉਪਰਾਲੇ ਵੀ ਨਾਕੇ ਚੋਰਾਂ ਦੇ ਉੱਤੇ ਠੱਲ ਪਾਈ ਜਾਏਗੀ, ਨਸ਼ੇ ਦੇ ਉੱਤੇ ਠੱਲ ਪਾਈ ਜਾਏਗੀ, ਕਿੱਦਾਂ ਦੇਖ ਰਹੇ ਹੋ?
ਵੀਰ ਜੀ, ਤੁਸੀਂ ਕਹਿੰਦੇ ਨਾਕੇ ਲੱਗੇ, ਜੇ ਨਾਕੇ ਲੱਗੇ ਹੋਣ ਤੇ ਰਾਤੀ ਤਿੰਨ ਤਿੰਨ ਬੰਦੇ ਮੋਟਰਸਾਈਕਲ ਤੇ ਬਿਨਾਂ ਨੰਬਰ ਤੋਂ ਮੋਟਰਸਾਈਕਲ ਹੋਵੇ ਤੇ ਉਹਨਾਂ ਕੋਲ ਹਥਿਆਰ ਹੋਣ, ਉਹ ਫਿਰਦੇ ਪਏ ਐ ਜਿਵੇਂ ਉਹ ਤੇ ਉਹ ਬਾਦਸ਼ਾਹ ਤੇ ਅਸੀਂ ਮੁਲਾਜ਼ਮ। ਦੇਖੋ ਨਾ, ਉਹਦਾ ਨਾਕ ਲੈਂਦੇ ਨੇ। ਆ ਸਾਡੇ ਸਿਆਣੇ ਬਿਆਣੇ ਸਾਡੇ ਬਾਜ਼ਾਰ ਦੇ ਨੇ, ਪੁੱਛੋ ਸੇ ਬਾਜ਼ਾਰ ਦੇ ਹਾਲਾਤ ਕੀ ਨੇ ਅੰਦਰੂਨੀ ਬਾਜ਼ਾਰ ਦਾ।
ਅਸੀਂ ਹੋਰ ਵੀ ਪ੍ਰਧਾਨ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜਿਹੜੀ ਕਿ ਇੱਕ ਹਥਿਆਰ ਪਿਆ ਵਾ ਤੇ ਰਾਤ ਨੂੰ ਜਿਹੜੀ ਇੱਕ ਵਾਰਦਾਤ ਹੋਈ ਹੋ ਜਾਂਦੀ ਹੈ, ਚੌਂਕੀਦਾਰ ਜਿਹੜਾ ਕਿ ਦੁਕਾਨਦਾਰਾਂ ਦੀ ਸੇਫਟੀ ਵਾਸਤੇ ਹੁੰਦਾ ਵਾ, ਰਾਤ ਨੂੰ ਸੇਫਟੀ ਵਾਸਤੇ ਕੰਮ ਕਰਦਾ ਵਾ, ਦੁਕਾਨਦਾਰ ਨੂੰ ਰੱਖਦਾ, ਉਹਨਾਂ ਦੇ ਉੱਤੇ ਵੀ ਹਮਲਾ ਜਿਹੜਾ ਕੀਤਾ ਜਾ ਰਿਹਾ ਵਾ, ਤੇ ਉਹਦੇ ਬਾਰੇ ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਇਹੀ ਕਹਿੰਦੇ ਵੀ ਸੁਰੱਖਿਆ ਵਧਾਉਣੀ ਚਾਹੀਦੀ ਬਾਜ਼ਾਰ ਦੀ, ਕੋਈ ਪੀ ਸੀ ਆਰ ਵਗੈਰਾ ਆਉਣ ਬਾਜ਼ਾਰ, ਫਿਰ ਕੋਈ ਨਹੀਂ ਆਏਗਾ। ਜੇ ਇੱਥੇ ਹੁਣ ਆਉਂਦਾ ਹੀ ਕੋਈ ਨਹੀਂ, ਇੱਕ ਲਾਈਟਾਂ ਨੇ ਗਲੀਆਂ ਦੀਆਂ, ਬਾਜ਼ਾਰਾਂ ਦੀ ਲਾਈਟਾਂ ਵੀ ਨਹੀਂ ਤੇ ਪੁਲਿਸ ਵਾਲੇ ਵੀ ਕੋਈ ਨਹੀਂ ਆਉਂਦੇ। ਇਸ ਕਰਕੇ ਡਰ ਅੰਦਰੂਨੀ ਇਲਾਕੇ 'ਚ ਹੀ ਕਰਦੇ ਨੇ ਹੁਣ ਇਸ ਵੇਲੇ ਵਾਰਦਾਤ, ਬਾਹਰ ਤਾਂ ਕਰਦੇ, ਬਾਹਰ ਨਾਕੇ ਹੁੰਦੇ ਨੇ। ਅੰਦਰੂਨੀ ਜਿਹੜੇ ਕੋਈ ਸਟੇਸ਼ਨ ਤੋਂ ਆਉਂਦਾ, ਜੋ ਵੀ ਆਉਂਦਾ, ਉਹਨੂੰ ਪਕੜ ਲੈਂਦੇ ਨੇ, ਮਾਲ ਖੋਹ ਕੇ ਨਿਕਲ ਜਾਂਦਾ।
ਕਿੱਦਾਂ ਦੇਖ ਰਹੇ ਹੋ ਸਰ ਕਿ ਜਿਹੜੇ ਰਾਤ ਦਿਨ ਕੁਛ ਨਹੀਂ, ਆਪਾਂ ਘਰੋਂ ਨਿਕਲਣਾ ਸਾਡਾ ਮੁਸ਼ਕਲ ਹੋਇਆ ਪਿਆ। ਇੱਕ ਚੌਂਕੀਦਾਰ ਹੈ ਜਿਹੜਾ ਕਿ ਆਪਣੀ ਦੁਕਾਨ ਦੀ ਸੇਫਟੀ ਕਰਦਾ ਵਾ ਜਾਂ ਮੁਹੱਲੇ ਦੀ ਸੇਫਟੀ ਰੱਖਦਾ ਵਾ, ਉਹਨੂੰ ਨਹੀਂ ਬਖਸ਼ਿਆ ਜਾ ਰਿਹਾ। ਕੋਈ ਗਰੀਬ ਬੰਦਾ ਰਿਕਸ਼ੇ ਵਾਲਾ ਜਾਂ ਕੁਲਫੀ ਵਾਲਾ ਵਾ, ਉਹ ਵੀ ਨਹੀਂ ਬਖਸ਼ਿਆ ਜਾ ਰਿਹਾ। ਕਿੱਦਾਂ ਦੇਖ ਰਹੇ ਹੋ ਕਿ ਦਿਨੋਂ ਦਿਨ ਜਿਹੜਾ Punjab ਦੇ ਹਾਲਾਤ ਹੈ, ਜਲੰਧਰ ਦੇ ਹਾਲਾਤ ਨੇ ਮਾੜੇ ਹੁੰਦੇ ਨਜ਼ਰ ਆ ਰਹੇ?
ਇਹ ਮੈਂ ਕਿਹਾ ਇਹ ਜਲੰਧਰ ਦੇ ਹਾਲਾਤ ਵੈਸੇ ਹੀ ਬਹੁਤ ਮਾੜੇ ਹੋ ਗਏ ਆ। ਅੱਗੇ ਇੰਨਾ ਕੋਈ ਦਿੱਕਤ ਨਹੀਂ ਹੈਗੀ ਸੀ। ਅੱਗੇ ਤੇ ਰਾਤ ਨੂੰ ਚੋਰੀਆਂ ਹੁੰਦੀਆਂ ਸੀ। ਬੰਦਾ ਜਦੋਂ ਕਿਤੇ ਬਾਹਰ ਜਾਂਦਾ ਸੀ ਨਾ, ਤੇ ਬੰਦਾ ਕਹਿੰਦਾ ਮੈਂ ਕਿਤੇ ਬਾਹਰ ਗਿਆ ਤੇ ਉਹ ਚੋਰੀ ਕਰਕੇ ਲੈ ਗਏ ਆ। ਅੱਜ ਕੱਲ੍ਹ ਦੇ ਦਿਨੇ ਦਿਹਾੜੇ ਕੀ ਕਰਦਾ ਵਾ, ਚੋਰੀਆਂ ਕਰਕੇ ਲੈ ਜਾਂਦੇ ਆ। ਦੇਖੋ, ਇੰਪੀਰੀਅਲ ਮੈਡੀਕਲ ਹਾਲ ਤੋਂ ਦਿਨੇ ਦਿਹਾੜੇ ਲੈ ਗਏ, ਸਵੀਟੀ ਜੂਸ ਬਾਰ ਤੋਂ ਦਿਨੇ ਦਿਹਾੜੇ ਲੈ ਗਏ। ਆ ਕੱਲ੍ਹ ਦੀ ਗੱਲ ਆ, ਸਾਡੇ ਇੱਥੇ ਆ ਨਾਈ ਹੈਗਾ ਵਾ, ਉਹ ਮਾੜਾ ਜਿਹਾ ਬਾਹਰ ਗਿਆ, ਉਹਦਾ ਮੋਬਾਈਲ ਚਾਰਜਿੰਗ ਲੱਗਾ, ਮੋਬਾਈਲ ਹੀ ਲਾ ਕੇ ਲੈ ਗਏ ਹੈਗੇ ਆ।
ਦੀ ਦੁਕਾਨ ਦੇ ਵਿੱਚੋਂ ਮੋਬਾਈਲ ਚੋਰੀ ਕਰਕੇ ਲੈ ਗਏ?
ਮੋਬਾਈਲ ਦੇ ਵਿੱਚੋਂ ਚੋਰੀ ਕਰਕੇ ਲੈ ਗਏ ਆ।
ਕਿੱਦਾਂ ਦੇਖ ਰਹੇ ਹੋ ਕਿ ਦਿਨ ਦਿਹਾੜੇ ਜਿਹੜੇ ਕਿ ਆਪਣੇ ਦੁਕਾਨ ਤੇ ਬਹਿਣਾ ਵੀ ਮੁਸ਼ਕਲ ਹੋ ਰਿਹਾ, ਜਿਹੜੇ ਚੋਰ ਦੇ ਜਿਹੜੇ ਵਾਰਦਾਤਾਂ ਦਿਨ ਦਿਹਾੜੇ ਵਧੀਆਂ ਜਾ ਰਹੀਆਂ?
ਇੱਕ ਤੇ ਭਾਜੀ ਵੈਸੇ ਕੰਮ ਨਹੀਂ ਹੈਗਾ, ਉਹ ਬੰਦਾ ਉਹ ਤੋਂ ਹੀ ਬੜਾ ਪਰੇਸ਼ਾਨ ਆ ਤੇ ਆ ਚੋਰੀਆਂ ਇੰਨੀਆਂ ਹੋ ਰਹੀਆਂ, ਉੱਤੋਂ ਤੇ ਬੰਦੇ ਦਾ ਦਿਮਾਗ ਨਹੀਂ ਕੰਮ ਕਰ ਰਿਹਾ ਹੈਗਾ। ਤੇ ਲੋਕੀ ਕੰਪਲੇਂਟ ਇਸ ਨਹੀਂ ਕਰਦੇ। ਆ ਹੁਣ ਤੁਸੀਂ ਆ ਲਿਆਂਦਾ, ਤੁਸੀਂ ਕਿਹਾ ਕੰਪਲੇਂਟ ਕੀਤੀ ਕਿ ਨਹੀਂ? ਕੰਪਲੇਂਟ ਇਸ ਕਰ ਨਹੀਂ ਕੀਤੀ, ਜਿਹੜਾ ਲੈ ਕੇ ਜਾਊਗਾ, ਪਹਿਲੇ ਦੱਸੋ ਕਿਹੜਾ ਲੈ ਕੇ ਜਾਊਗਾ? ਪੁਲਿਸ ਵਾਲਿਆਂ ਨੇ ਕਹਿਣਾ ਤੁਸੀਂ ਲਿਆਓ, ਆਪਣਾ ਨਾਮ ਲਿਖਾਓ ਜੀ। ਫਿਰ ਉੱਥੇ ਦਾ ਜੇ ਕੰਪਲੇਂਟ ਉਹ ਕੇਸ ਹੋ ਗਿਆ, ਉਹਨੇ ਕਹਿਣਾ ਉਹ ਤਰੀਕਾ ਤੁਹਾਡੀਆਂ ਪਾਉਣੀ ਹੈ ਜੀ। ਕਿਹੜਾ ਦੁਕਾਨਦਾਰ ਇੰਨਾ ਵਿਹਲਾ ਜੀ ਜਿਹੜੀ ਆਪਣੀ ਤਰੀਕਾ ਪਾਊਗਾ ਜੀ ਜਾ ਕੇ? ਅਸੀਂ ਇਸ ਲਈ ਆਪਣੀ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ, ਇਹ ਆਪਣੇ ਬਾਜ਼ਾਰਾਂ ਦੇ ਵਿੱਚ ਪੁਲਿਸ ਭੇਜੀ ਜਾਵੇ, ਕੋਈ ਇਹਨਾਂ ਦੇ ਕਾਰਵਾਈ ਕੀਤੀ ਜਾਏ, ਚੋਰ ਫੜ ਕੇ ਛੱਡਣ ਨਾ।
ਜਿਹਨੂੰ ਜੇ ਚੋਰ ਫੜਾ ਦਈਏ, ਉਹ ਕਹਿੰਦੇ ਆਓ ਜੀ, ਇਹਨਾਂ ਦਾ ਕੰਪਲੇਂਟ ਲਿਖਾਓ। ਕੰਪਲੇਂਟ ਕੋਈ ਲਿਖਾਉਂਦਾ ਨਹੀਂ, ਉਹ ਛੱਡ ਦਿੰਦੇ ਹੈਗੇ।
ਜਿਹੜਾ ਬਾਜ਼ਾਰ ਦੇ ਵਿੱਚ ਆਪਾਂ ਦੇਖਿਆ ਜਾਏ ਕਿ ਲਾਈਟਾਂ ਦਾ ਵੀ ਪ੍ਰਬੰਧ ਨਹੀਂ ਹੈਗਾ, ਜਿਹੜੇ ਮ- ਕਾ- ਕਾਰਪੋਰੇਸ਼ਨ ਵੱਲੋਂ ਜਿਹੜੀ ਬ- ਲਾਈਟਾਂ ਲੱਗਦੀਆਂ ਜਾਂ ਕੋਈ ਸੇਫਟੀ ਦਾ ਉਹ ਵੀ ਚੀਜ਼ ਨਹੀਂ ਹੈਗੀ ਉਹਦੇ।
ਕਾ- ਕਾਰਪੋਰੇਸ਼ਨ ਵੱਲੋਂ ਦ- ਦੋ ਢਾਈ ਮਹੀਨੇ ਹੋ ਗਏ ਆ, ਕੋਈ ਲਾਈਟਾਂ ਨਹੀਂ ਜਲਦੀਆਂ ਪਈਆਂ ਹੈਗੀਆਂ। ਨਾ ਲਾਈਟਾਂ ਦਾ ਪ੍ਰਬੰਧ ਆ, ਨਾ ਸਫਾਈ ਦਾ ਪ੍ਰਬੰਧ ਹੈਗਾ ਵਾ। ਇੱਥੇ ਲੋਕੀ ਬੜੇ ਪਰੇਸ਼ਾਨ ਆ, ਕੋਈ ਸੁਣਨ ਵਾਲਾ ਹੈ ਨਹੀਂ ਇੱਥੇ। ਬਾ ਬਾਕੀ ਆਪਾਂ ਬੋਲ ਕੇ ਆਪਾਂ ਪਰੇਸ਼ਾਨ ਹੋ ਜਾਂਦੇ ਹੈਗੇ ਆ, ਬਾ ਗੌਰਮੈਂਟ ਨੂੰ ਕੋਈ ਫਰਕ ਨਹੀਂ ਹੈਗਾ।
ਕੀ ਮੰਗ ਮੰਗਦੇ ਸਰ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ, ਇੱਕ ਤੇ ਲਾਈਟਾਂ ਦਾ ਅਰੇਂਜਮੈਂਟ ਕੀਤਾ ਜਾਵੇ, ਦੂਸਰਾ ਸਾਡੇ ਇਲਾਕੇ ਦੇ ਵਿੱਚ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਜਾਵੇ ਕਿ ਸਾਨੂੰ ਕੀ ਕਦਾ ਅਸੀਂ ਜੇ ਅਸੀਂ ਅੰਦਰੂਨੀ ਬਾਜ਼ਾਰਾਂ ਦੇ ਵਿੱਚ ਅਸੀਂ ਜੇ ਆਰਾਮ ਨਾਲ ਦੁਕਾਨ ਵਧਾ ਕੇ ਘਰ ਜਾਈਏ ਤਾਂ ਸਾਨੂੰ ਟੈਨਸ਼ਨ ਇਹ ਨਾ ਹੋਵੇ ਕਿ ਪਤਾ ਨਹੀਂ ਹੁਣੇ ਫੋਨ ਆਇਆ ਕਿ ਆ ਤੁਹਾਡੇ ਚੋਰੀ ਹੋ ਗਈ ਹੈ, ਤੁਹਾਡੇ ਆ ਹੋ ਗਿਆ।
ਤੁਹਾਨੂੰ ਦਿਖਾ ਦਈਏ ਕਿ ਤੁਹਾਨੂੰ ਤਸਵੀਰਾਂ ਸ- ਸਾਂਝੀਆਂ ਕੀਤੀਆਂ ਗਈਆਂ, ਪ੍ਰਧਾਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਕਿ ਜਿਹੜੇ ਕਿ ਪੰਜ ਪੀਰ ਬਾਜ਼ਾਰ ਦੇ ਵਿੱਚ ਜਿਹੜੇ ਵਾਰਦਾਤਾਂ ਨੂੰ ਰੋਜ਼ ਦੇ ਦਿਨ ਦਿਹਾੜੇ ਜਿਹੜੇ ਵਧੀਆਂ ਨਜ਼ਰ ਆ ਰਹੀਆਂ ਨੇ, ਤੇ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਵੀ ਮੰਗ ਮੰਗੀ ਜਾ ਰਹੀ ਹੈ ਕਿ ਜਿਹੜੀ ਵਾਰਦਾਤ ਲਾਈਟਾਂ ਨੂੰ ਲੈ ਕੇ ਜਾਂ ਵਾਰਦਾਤ ਕੁਝ ਵੀ ਹੋ ਰਹੀ ਹੈ ਤੇ ਪੁਲਿਸ ਵੱਲੋਂ ਸੁਰੱਖਿਆ ਜਿਹੜੀ ਹੋਰ ਵਧਾਈ ਜਾਵੇ। ਕੈਮਰਾਮੈਨ ਅਭੇ ਦੇ ਨਾਲ ਰਾਹੁਲ, JBD TV, Jalandhar.